ਸੋਚ ਇਹਨਾਂ ਦੀ ਨਰਕ ਵਾਲੀ ਹੈ ਸਾਰਿਆਂ ਦੀ। ਸੰਸਾਰ ਇਸ ਵਕਤ ਨਰਕ ਹੈ। ਇਹ ਤੋਂ ਬੜਾ ਨਰਕ ਹੋਰ ਕੀ ਹੁੰਦਾ? ਇਹ ਤੋਂ ਬੜਾ ਨਰਕ ਕੀ ਹੁੰਦਾ? ਆਦਮੀ ਆਦਮੀ ਦੇ ਖੂਨ ਦਾ ਪਿਆਸਾ ਹੈ, ਅੱਤਵਾਦ ਹੈ, ਮਰਦੇ ਕੌਣ ਨੇ? ਗਰੀਬ। ਐਵੇਂ ਬੰਬ ਰੱਖ ਦੇਣਾ, ਮਾਰ ਦੇਣਾ, ਇਹ ਤੋਂ ਬੜਾ ਅਪਰਾਧ ਕੀ ਹੋਊ? ਵੱਡੇ ਵੱਡੇ ਅਪਰਾਧ ਕਰਨ ਲੱਗੇ ਆਦਮੀ ਸੋਚਦਾ ਨਹੀਂ ਮੈਂ ਕੀ ਕਰ ਰਿਹਾ। ਵੱਡੇ ਵੱਡੇ ਅਪਰਾਧ ਸਰਕਾਰ ਵੀ ਕਰ ਦਿੰਦੀ ਹੈ, ਉਹਨਾਂ ਦੇ ਡਰੋਨ ਨਾਲ ਹਮਲੇ ਹੁੰਦੇ ਨੇ, ਦੂਜੇ ਮਰ ਜਾਂਦੇ ਨੇ, ਵਿੱਚ ਰਹਿੰਦੇ ਨੇ ਉਹ ਵੀ ਕੀ ਕਰਨ, ਦੂਜੇ ਮਰ ਜਾਂਦੇ ਨੇ। ਪਰ ਇਹਦੀ ਜੜ ਕੀ ਹੈ, ਮੁੱਕੂ ਕਿਵੇਂ ਲੜਾਈ ਹੈ, ਸਵਾਲ ਤਾਂ ਇਹ ਹੈ। ਉਹੀ ਗੱਲ ਫਿਰ ਉੱਥੇ ਹੀ ਆ ਗਈ। ਬੇਅਕਲੀ ਨੂੰ ਅਕਲ ਤੇ ਲਾਤਾ ਸੀ, ਧਰਮ ਦੀ ਹਾਨੀ ਕਰਨੀ ਚਾਹੁੰਦੇ ਹਾਂ ਅਸੀਂ, ਬੇਸ਼ਰਮੀ ਨੂੰ ਉੱਪਰ ਲਿਆਉਣਾ ਚਾਹੁੰਦੇ ਹਾਂ ਅਸੀਂ। ਜਿਹੜੀਆਂ ਗੱਲਾਂ ਦੇ ਧਰਮ ਖਿਲਾਫ ਹੈ, ਸੱਚ ਧਰਮ, ਉਹਨਾਂ ਨੂੰ ਅਸੀਂ ਉਹਨਾਂ ਧਰਮ ਨੂੰ ਦਬਾਉਣਾ ਚਾਹੁੰਦੇ ਹਾਂ, ਮਨਮਰਜ਼ੀ ਨੂੰ ਉੱਪਰ ਲਿਆਉਣਾ ਚਾਹੁੰਦੇ ਹਾਂ। ਜਦੋਂ ਧਰਮ ਤੇ ਮਨਮਰਜ਼ੀ ਹਾਵੀ ਹੁੰਦੀ ਹੈ, ਇਹੀ ਕੁਝ ਹੋ ਜਾਂਦਾ। ਬੜੇ ਬੜੇ ਬੰਬ ਤਾਂ ਅਸੀਂ ਪਹਿਲਾਂ ਬਣਾਏ ਹੋਏ ਨੇ, ਆਪਣੀ ਮੌਤ ਤਾਂ ਤਿਆਰ ਪਹਿਲਾਂ ਹੀ ਕਰ ਲਈ ਇਹਨਾਂ ਅਕਲਮੰਦਾਂ ਨੇ। ਸਾਰੇ ਸੰਸਾਰ ਦੀ ਕਈ ਵਾਰ ਮੌਤ ਹੋ ਸਕਦੀ ਹੈ ਜਿੰਨਾ ਕੋਲ ਸਾਡੇ ਕੋਲ ਸਮਾਨ ਹੈ। ਇਹ ਅਸੀਂ ਪਹਿਲਾਂ ਪੈਦਾ ਕਰ ਲਿਆ, ਵੱਡੀ ਅਕਲ ਦਾ ਨਤੀਜਾ ਸਾਡਾ ਇਹ ਹੈ। ਇੱਥੋਂ ਹੀ ਪਤਾ ਲੱਗਦਾ ਅਕਲਮੰਦਾਂ ਦਾ ਇਹਨਾਂ ਦਾ ਕਿੰਨਾ ਵਿਸ਼ਵਾਸ ਹੈ ਸਾਨੂੰ ਇੱਕ ਦੂਏ ਤੇ। ਹਾਂਜੀ,
ਸੰਕਟ ਨਿਵਾਰਨੀ ਅਧਮ ਉਧਾਰਨੀ।
ਸੰਕਟ ਨਿਵਾਰਨ ਕੌਣ ਕੀ ਹੈ? ਸਾਰੇ ਸੰਕਟ ਨੂੰ ਨਿਵਾਰਨ ਕੀ ਕਰ ਸਕਦੀ ਹੈ? Gurmat ਕਰ ਸਕਦੀ ਹੈ। ਐਵੇਂ ਨਹੀਂ ਟਾਈਮ ਲਾਇਆ ਨਾ। ਇਹ ਸੰਕਟ ਜੇ ਕਹਿੰਦੇ ਵੀ ਨਾ, ਇਹ ਯੂ ਐਨ ਓ ਦੀ ਇਹ ਡਿਮਾਂਡ ਵੀ ਹੈ ਵੀ ਇਹ ਜਿਹੜਾ ਮੱਤ ਹੈ ਨਾ Guru Nanak ਦੀ, ਜਿਹਦੀ ਸਮਝ ਆ ਜਾਏ ਸੰਕਟ ਨਿਵਾਰਨ ਹੋ ਸਕਦਾ। ਇਹ ਤੇ ਬਿਨਾਂ ਇਲਾਜ ਨਹੀਂ ਆ, ਨਹੀਂ ਨਹੀਂ ਤਾਂ ਖਤਮ ਤਾਂ ਹੈ ਉਹ, ਉਹ ਤਾਂ ਕੋਈ ਰੌਲਾ ਹੀ ਨਹੀਂ ਹੈ। ਖਤਮ ਦੇ ਵਿੱਚ ਕੋਈ ਸ਼ੰਕਾ ਨਹੀਂ ਹੈ। ਜੇ ਚੱਲਦਾ ਐਵੇਂ ਰਿਹਾ, ਵਰਲਡ ਵਾਰ ਹੋਊਗੀ, ਐਟੋਮਿਕ ਜੰਗ ਹੋਊਗੀ, ਇਹਨੂੰ ਕੋਈ ਰੋਕ ਨਹੀਂ ਸਕਦਾ। ਇਹਨਾਂ ਨੇ ਕੀ ਰੋਕਣੀ ਹੈ? ਇਹਨਾਂ ਨੇ ਕੀ ਰੋਕਣੀ? ਇਹਨਾਂ ਨੂੰ ਇੰਨੀ ਅਕਲ ਨਹੀਂ ਰੋਕਣ ਵਾਲਿਆਂ ਨੂੰ। ਜਿੱਥੇ ਖੁਦਗਰਜ਼ੀ ਉੱਥੇ ਅਕਲ ਦਾ ਕੀ ਕੰਮ? ਜਿੱਥੇ ਸਵਾਰਥ ਉੱਥੇ ਅਕਲ ਦਾ ਕੀ ਕੰਮ? ਅਕਲ ਤਾਂ ਪਰਮਾਰਥ 'ਚ ਆ ਕੇ ਪੈਦਾ ਹੁੰਦੀ ਹੈ। ਅਕਲ ਨੂੰ ਨਵਾਂ ਪੱਤਾ ਫੁੱਟਦਾ ਜਦੋਂ ਅੰਦਰ ਪਰਮਾਰਥ ਪੈਦਾ ਹੁੰਦਾ ਹੈ, ਸਵਾਰਥ ਛੱਡ ਕੇ ਤਾਂ ਨਵਾਂ ਪੱਤਾ ਫੁੱਟਦਾ।
ਪੱਤਾ ਹੀ ਤਾਂ ਫੁੱਟਦਾ, ਪਹਿਲਾ ਪੱਤਾ ਫੁੱਟਦਾ, ਸਵਾਰਥ ਛੱਡ ਕੇ ਪਰਮਾਰਥ ਪੈਦਾ ਹੁੰਦਾ ਅੰਦਰ। ਇਹ ਪਰਮਾਰਥ ਵਾਲਿਆਂ ਦੀ ਲਿਖੀ ਹੋਈ ਹੈ ਸਾਰੀ Gurbani, ਜਿਹਨਾਂ ਨੂੰ ਮੱਥੇ ਟੇਕਦੇ ਨੇ ਮਹਾਨ ਸੰਤ ਕਹਿ ਕੇ। ਕਿਹੜਾ ਨਹੀਂ ਕਹਿੰਦਾ ਇਹਨਾਂ ਚੋਂ ਬੜੇ ਬੜੇ ਲੀਡਰ, ਕਿਹੜਾ ਨਹੀਂ ਕਹਿੰਦਾ Kabir ਨੂੰ ਮਹਾਨ, ਕਿਹੜਾ ਨਹੀਂ ਕਰਦਾ Kabir ਦੀ ਇੱਜ਼ਤ? ਕਿਉਂ ਕਰਦੇ ਨੇ? Kabir ਕੋ ਕੀ ਸੀ, ਰਵਿਦਾਸ ਕੋ ਕੀ ਸੀ, ਕੀ ਸੀ ਉਹਨਾਂ ਦੇ ਕੋਲ? ਸਵਾਏ ਅਕਲ ਤੇ ਕੀ ਸੀ ਉਹਨਾਂ ਦੇ ਕੋਲ, ਹੋਰ ਦੱਸਣ ਕੀ ਸੀ? ਸਵਾਏ ਤਿਆਗ ਤੇ ਹੋਰ ਕੀ ਸੀ ਉਹਨਾਂ ਕੋਲ? ਪ੍ਰਾਣੀ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ।
ਬਸੇਰਾ।
ਜੇ ਇਹੀ ਗੱਲ ਮੰਨ ਲੈਣ ਆਪੇ ਛੁੱਟ ਜਾਏ ਸਭ ਕੁਝ। ਇੱਕੋ ਹੀ ਗੱਲ ਨਾਲ ਸਭ ਕੁਝ ਛੁੱਟ ਜਾਏ, ਸਭ ਪਿੱਛੇ ਆ ਜਾਣ ਵੀ ਭਾਈ ਰਾਜੀ ਨੇ ਕਰਨਾ ਕਰੋ, ਰਲ ਕੇ ਕਰੋ, ਸਭ ਪਿੱਛੇ ਹਟ ਜਾਣ। ਕੀ ਲੈਣਾ ਇਸ ਰਾਜ ਤੇ? ਆਰਾਮ ਨਾ ਕਰਨ, ਚਿੰਤਾ ਜ਼ਰੂਰ ਚੌਵੀ ਘੰਟੇ ਦੀ ਰੱਖਣੀ, ਰਾਤ ਨੂੰ ਨੀਂਦ ਨਹੀਂ ਆਉਂਦੀ। ਇੱਕੋ ਹੀ ਗੱਲ ਦੇ ਵਿੱਚ ਕਿਆ ਤੇਰਾ ਕਿਆ ਮੇਰਾ ਜੈਸੇ ਤਰਵਰ ਪੰਖ।
ਬਸੇਰਾ।
ਇਹ ਤਾਂ ਇੱਕ ਦਰਖਤ ਤੇ ਜਿਵੇਂ ਜਾਨਵਰ ਹੈ, ਕਿੰਨੇ ਦਿਨ ਦਾ ਉਹਦੀ ਉਮਰ ਹੈ, ਐ ਬੈਠੇ ਆ ਬਿਰਖੇ ਹੇਠ ਸਭ ਜਾਂਦੇ ਇਕੱਠੇ, ਕੁਝ ਤੱਤੇ ਕੁਝ ਬੋਲਣ ਮਿੱਠੇ, ਅਸਤ ਅਤੋਦ ਸਭੇ ਉੱਠ ਜਾਣਾ, ਜਿਉਂ ਜਿਉਂ ਉਹਦ ਬਿਹਾਣੀ। ਸਾਰੇ ਚਲੇ ਜਾਂਦੇ ਨੇ, ਤੁਸੀਂ ਚਲੇ ਜਾਣਾ, ਕਿਹੜੇ ਪਾਸੇ ਤੁਸੀਂ ਲੱਗੇ ਹੋਏ?
ਅਦਮ ਉਧਾਰਨੀ
ਬਾਅਦ ਵਿੱਚ ਫਸੇ ਨੇ ਸਾਰੇ।
ਤੇਜ ਪਕੜਖਣੀ ਤੁੰਦ ਤਵੇ।
ਅਦਮ ਉਦਾਹਰਣੀ ਕਿਵੇਂ ਹੈ? ਤੇਜ ਪ੍ਰਕਰਖਣਾ ਅਕਲ ਦੇ ਰਹੀ ਹੈ ਸਾਰਿਆਂ ਨੂੰ ਗਿਆਨ ਵੀ ਬਾਜੋ ਜੇ ਬਚ ਹੁੰਦਾ ਨਹੀਂ ਬਾਰੇ ਜਾਓਗੇ।
ਤੇਜ ਪ੍ਰਕਰਖਣੀ
ਤੇਜ ਅਕਲ ਹੁੰਦੀ ਹੈ, ਅਕਲ ਪ੍ਰਚੰਡ ਗਿਆਨ ਦੇਣਾ। ਇਹ ਪ੍ਰਕਰਖਣਾ ਜਿਵੇਂ ਸੂਰਜ ਤੇਜ ਦੇ ਰਿਹਾ ਸਾਨੂੰ ਤਾਂ ਦਿਨ ਚੜ੍ਹਦਾ। ਸੂਰਜ ਕੀ ਦੇ ਰਿਹਾ?
ਤੁੰਦ ਤਵੇ
ਤੇਜ ਦੇ ਰਿਹਾ ਸਾਨੂੰ, ਲਾਈਟ ਦੇ ਰਿਹਾ। ਪ੍ਰਕਰਖਣ ਹੁੰਦਾ ਆਪ ਤੋਂ ਦੂਰ ਨੂੰ ਸੁੱਟਣਾ, ਕਿਸੇ ਚੀਜ਼ ਨੂੰ ਫੈਂਕਣਾ। ਪ੍ਰਕਰਖਣ ਪ੍ਰਹਾਰ ਕਰਨਾ, ਜਿਵੇਂ ਤੀਰ ਹੈ ਅਸੀਂ ਛੱਡਦੇ ਹਾਂ ਦੂਰ ਨੂੰ ਜਾਂਦਾ। ਪ੍ਰਹਾਰ ਕਰਨਾ, ਪ੍ਰਕਰਖਣ ਕਰਨਾ, ਆਪ ਤੋਂ ਦੂਰ ਨੂੰ ਸੁੱਟਣਾ ਕਿਸੇ ਚੀਜ਼, ਆਪਣੇ ਗਿਆਨ ਨੂੰ ਵੰਡਣਾ ਲੋਕਾਂ ਨੂੰ, ਰੋਸ਼ਨ ਕਰਨਾ ਸਾਰਿਆਂ ਦੇ ਹਿਰਦਿਆਂ ਨੂੰ, ਇਹ ਪ੍ਰਕਰਖਣ।
ਤੁੰਦ ਤਵੇ
ਤੁੰਦ ਤਵੇ। ਔਰ ਜਿਹੜਾ ਤੇਰਾ ਤੇਜ ਹੈ ਨਾ, ਬਹੁਤ ਹੀ ਸ਼ਕਤੀਸ਼ਾਲੀ ਤੇਜ ਹੈ ਤੇਰਾ। ਤੇਰਾ ਜਿਹੜਾ ਪ੍ਰਚੰਡ ਗਿਆਨ ਹੈ ਨਾ, ਬਹੁਤ ਸ਼ਕਤੀਸ਼ਾਲੀ ਹੈ। ਇਹ ਨਹੀਂ ਹੈਗਾ ਬਈ ਇੱਧਰ ਨੂੰ ਚੜ੍ਹਦਾ ਨਹੀਂ ਪਾਣੀ ਤੇਰਾ, ਕੋਈ ਗਿਆਨ ਜ਼ਿਆਦਾ ਕਿਸੇ ਕੋਲ, ਇੱਧਰ ਇਹਦਾ ਅਸਰ ਨਹੀਂ ਹੁੰਦਾ। ਤੇਰਾ ਗਿਆਨ ਐਡਾ, ਤੇਰੇ ਕੋਲ ਐਡੀ ਵੱਡੀ ਲਾਈਟ ਆ, ਸਾਰਿਆਂ ਨੂੰ ਰੋਸ਼ਨ ਕਰ ਰਿਹਾ। ਕੋਈ ਵੱਧ ਗਿਆਨ ਵਾਲਾ ਨਹੀਂ ਬਾਹਰ ਹੈਗਾ ਵੀ ਜੋ ਉੱਥੋਂ ਮੁੜ ਆਉਂਦੀ ਹੈ ਲਾਈਟ ਪਿੱਛੇ ਨੂੰ।
ਦੁਖ ਦੋਖ ਦਹੰਤੀ ਜਵਾਲ ਜਯੰਤੀ ਆ।
ਦੁੱਖ ਦੋਖ ਦੇ ਹੰਤੀ, ਦੁੱਖ ਦੋਖ ਨੇ ਜਿਹੜੇ ਲੋਕਾਂ ਦੇ, ਸਾਡੇ ਸੰਸਾਰੀਆਂ ਦੇ ਦੁੱਖ ਦੋਖ ਹੋਣੇ ਨੇ, ਸਾਡੇ ਕੋਲ ਕੀ ਹੈ? ਉਹ ਬੜੇ ਮੇਰੇ ਸਾਡੇ ਕੋਲ ਅਸੀਂ ਜਿੰਨੇ ਸੁੱਖ ਪੈਦਾ ਕਰਦੇ ਉਹਦੇ ਵੀ ਦੁੱਖ ਨੇ, ਉਹ ਉੱਤੋਂ ਉੱਤੋਂ ਸੁੱਖ ਲੱਗਦੇ ਨੇ, ਸਭ ਦੁੱਖ ਪੈਦਾ ਕੀਤੇ ਨੇ ਅਸੀਂ।
ਦੁਖ ਦੋਖ ਦਹੰਤੀ।
ਸੁੱਖ ਪੈਦਾ ਹੀ ਨਹੀਂ ਕਰ ਸਕਦਾ, ਸੁੱਖ ਤਾਂ ਪਰਮੇਸ਼ਰ ਪੈਦਾ ਕਰਦਾ। ਆਦਮੀ ਦੁੱਖ ਪੈਦਾ ਕਰੂਗਾ, ਸੁੱਖ ਨਹੀਂ ਪੈਦਾ ਕਰ ਸਕਦਾ। ਜਿੰਨਾ ਜਿੱਥੇ ਹੀ ਪੈਦਾ ਕੀਤਾ ਡਿਵੈਲਪਮੈਂਟ, ਉਸ ਦੁੱਖ ਪੈਦਾ ਕੀਤੇ। ਸਾਬਤ ਕਰੇ ਵੀ ਸੁੱਖ ਹੈ ਕੋਈ, ਕੋਈ ਆਦਮੀ ਸਾਬਤ ਕਰੇ। ਹਾਂ, ਪਤਾ ਪਿੱਛੋਂ ਲੱਗਦਾ ਵੀ ਦੁੱਖ ਹੈ, ਪਹਿਲਾਂ ਸੁੱਖ ਲੱਗਦਾ ਹੁੰਦਾ, ਪਿੱਛੋਂ ਪਤਾ ਲੱਗਦਾ ਦੁੱਖ ਹੈ। ਕੋਈ ਫਲ ਦੁੱਖ ਦਾ ਲੱਗਦਾ, ਬੂਟਾ ਪਹਿਲਾਂ ਲੱਗਦਾ ਵੀ ਸੁੱਖ ਦਊਗਾ ਇਹ। ਨਿਆਣੇ ਨੇ ਹੁਣ ਛੋਟੇ ਛੋਟੇ ਐਂ ਲੱਗਦੇ ਨੇ ਸੁੱਖ ਦੇਣਗੇ, ਬੜੇ ਹੋ ਕੇ ਕੀ ਕਰਨਗੇ ਕੀ ਨਹੀਂ ਕਰਨਗੇ, ਫਿਰ ਕਹਿੰਦਾ ਵੀ ਦੁਖੀ ਕਰਤਾ,
ਹੂੰ। ਔਲਾਦ ਨੇ ਦੁਖੀ ਕਰ।
ਔਲਾਦ ਨੇ ਦੁਖੀ ਕਰਤੇ। ਉਹੀ ਗੱਲ ਹੈ ਨਾ, ਫਿਰ ਨਿਆਣੇ ਚੰਗੇ ਲੱਗਦੇ ਨੇ, ਜਦੋਂ ਆਪਣੀ ਮਰਜ਼ੀ ਕਰਨ ਲੱਗਦੇ ਨੇ ਫਿਰ ਦੁਖੀ। ਇਹ ਆਪਣੀ ਮਰਜ਼ੀ ਦੁਖੀ ਕਰਦੀ ਹੈ ਆਪ ਨੂੰ ਵੀ ਦੂਏ ਨੂੰ ਵੀ, ਆਪ ਨੂੰ ਬਾਅਦ ਚ ਕਰਦੀ ਹੈ ਦੂਏ ਨੂੰ। ਪਰਮੇਸ਼ਰ ਨੂੰ ਅਸੀਂ ਦੁਖੀ ਕਰ ਰਹੇ ਹਾਂ, ਆਪਣੀ ਮਰਜ਼ੀ ਸਾਡੀ ਉਹਨੂੰ ਦੁਖੀ ਕਰ ਰਹੀ ਹੈ। ਖਸਮੇ ਕਰੇ
ਬਰਾਬਰੀ।
ਬਰਾਬਰੀ।
ਬਰਾਬਰੀ ਕੀ ਹੈ? ਉਹ ਜੋ ਚਾਹੁੰਦਾ ਅਸੀਂ ਹੋਰ ਚਾਹੁੰਦੇ ਉਹਦੇ ਵਿਰੁੱਧ, ਇਹ ਬਰਾਬਰੀ ਹੈ। ਉਹ ਚਾਹੁੰਦਾ ਹੈ ਅਸੀਂ ਚਾਹੁੰਦੇ ਹਾਂ, ਬਰਾਬਰੀ ਹੋਈ ਹੈ। ਸਾਡੀ ਇੱਛਾ ਜੇ ਉਹਦੇ ਅਨੁਸਾਰ ਇੱਛਾ ਦੇ ਨਹੀਂ ਹੈ, ਉਹਦੀ ਬਰਾਬਰੀ ਹੈ। ਔਰਤ ਦੀ ਇੱਛਾ ਜੇ ਆਦਮੀ ਦੀ ਇੱਛਾ ਦੇ ਖਿਲਾਫ ਹੈ, ਬਰਾਬਰੀ ਹੈ। ਪਰ ਆਦਮੀ ਤੇ ਇੱਕ ਬੈਨ ਨਾਲ ਮਰਜ਼ੀ ਆਪਣੀ ਆਦਮੀ ਵੀ ਨਹੀਂ ਕਰ ਸਕਦਾ। ਜੇ ਆਦਮੀ ਮਰਜ਼ੀ ਕਰਦਾ, ਪਰਮੇਸ਼ਰ ਤੋਂ ਭੁੱਲਿਆ ਹੋਇਆ, ਉਹ ਆਪਣੇ ਖਸਮ ਨਾਲ ਨਹੀਂ ਜੁੜਿਆ ਹੋਇਆ। ਆਦਮੀ ਆਪਣੇ ਖਸਮ ਦੇ ਅਨੁਸਾਰ ਚੱਲੇ, ਔਰਤ ਆਪਣੇ ਖਸਮ ਦੇ ਅਨੁਸਾਰ ਚੱਲੇ, ਫਿਰ ਇੱਕੋ ਖਸਮ ਦੇ ਅਨੁਸਾਰ ਨੇ ਦੋਏ, ਇੱਕੋ ਖਸਮ ਦੇ ਅਨੁਸਾਰ ਨੇ ਦੋਏ। ਬਈ ਆਦਮੀ ਰੇਲਵੇ ਲਾਈਨ ਤੇ ਚੱਲ ਰਿਹਾ, ਔਰਤ ਪਿੱਛੇ ਪਿੱਛੇ ਚੱਲ ਰਹੀ ਹੈ, ਦੋ ਰੇਲਵੇ ਲਾਈਨ ਤੇ ਚੱਲ ਰਹੇ ਨੇ। Gurmat ਤੇ ਜੇ ਆਦਮੀ ਚੱਲ ਰਿਹਾ, ਔਰਤ ਉਹਦੇ ਪਿੱਛੇ ਚੱਲ ਰਹੀ ਹੈ, ਦੋਏ Gurmat ਤੇ ਹੀ ਚੱਲ ਰਹੇ ਨੇ। ਆਦਮੀ ਦੀ ਮਰਜ਼ੀ ਉੱਤੇ ਹੈ ਕਿੱਥੇ? ਜਿਹੜੇ ਵਿਦਵਾਨ ਕਹਿੰਦੇ ਨੇ ਉਹਦੀ ਮਰਜ਼ੀ ਵੀ ਚੱਲੋ, ਉਹਦੀ ਮਰਜ਼ੀ ਵੀ, ਉਹਦਾ ਝਗੜਾ ਪੈਦਾ ਕਰਨਾ, ਉਹਦਾ ਝਗੜਾ ਖੜਾ ਕਰਤਾ ਉਹਨਾਂ ਨੇ। ਆਪਣੀ ਮਰਜ਼ੀ ਦਾ ਸਾਰਾ ਝਗੜਾ ਹੀ ਹੈ। ਇਹ ਹੱਲ ਨਹੀਂ ਹੈ ਇਹਦਾ, ਇਹ ਹੱਲ ਨਹੀਂ ਹੈ ਝਗੜੇ ਦਾ। ਝਗੜੇ ਦਾ ਹੱਲ ਹੈ।